ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਪੰਜਵਾੜ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੰਜਵਾੜ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਝਬਾਲ ਕਲਾਂ ਦੇ, ਕੋਈ 5-6 ਕਿਲੋਮੀਟਰ ਦੀ ਦੂਰੀ ਹੈ ਝਬਾਲ ਦੀ ਪਿੰਡ ਪੰਜਵਾੜ ਤੋਂ। ਤੇ ਜੇਕਰ ਭਿੱਖੀਵਿੰਡ ਦੀ ਗੱਲ ਕਰੀਏ ਤੇ 10-11 ਕਿਲੋਮੀਟਰ ਦੀ ਦੂਰੀ ਆ ਸਾਰੀ। ਸੋ ਭਿੱਖੀਵਿੰਡ ਤੋਂ ਜਦੋਂ ਦੋਸਤੋ ਆਪਾਂ ਝਬਾਲ ਵਾਇਆ ਅੰਮ੍ਰਿਤਸਰ ਨੂੰ ਜਾਂਦੇ ਆ ਤੇ ਰਸਤੇ ਵਿੱਚ ਝਬਾਲ ਤੋਂ ਤਕਰੀਬਨ 5-4 ਕਿਲੋਮੀਟਰ ਪਹਿਲਾਂ ਪੰਜਵਾੜ ਪਿੰਡ ਆਉਂਦਾ। ਵੀਰ ਭਿੰਦੇ ਦੇ ਕੋਲ ਆਏ ਆ। ਭਿੰਦੇ ਵੀਰ ਦਾ ਪਸ਼ੂ ਵਪਾਰ ਦਾ ਕਿੱਤਾ ਦੋਸਤੋ, ਡੇਲੀ ਰੂਟੀਨ ਦੇ ਵਿੱਚ ਵੀਰ ਕੰਮ ਕਰਦਾ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਜਦੋਂ ਵੀ ਵਿਕਰੀ ਵਾਲੇ ਪਸ਼ੂ ਆਉਂਦੇ ਆ ਨਵੇਂ ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਤੁਸੀਂ ਸਾਹਮਣੇ ਦੇਖ ਰਹੇ ਜੇ ਟੋਟਲ 4 ਵਹਿੜਾਂ ਵਿਕਾਊ ਆ, ਇੱਕ ਸੂਈ ਸਵਾਈ ਹੈ ਤੇ ਤਿੰਨ ਗੱਭਣ ਤਿਆਰੀ ਵਾਲੇ ਪਸ਼ੂ ਆ। ਸੋ ਚੌਂ ਨਗਾਂ ਦੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ, ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਉਸ ਤੋਂ ਬਾਅਦ ਕੋਈ ਵੀ ਖਰੀਦਦਾਰ ਵੀਰ ਆਉਂਦਾ ਤੇ ਆਪਣੇ ਦੋਸਤੋ ਹਰ ਵਾਰ ਬੇਨਤੀ ਹੁੰਦੀ ਹੈ ਸਾਰੇ ਭਰਾਵਾਂ ਨੂੰ, ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ ਸੂਏ ਪਸ਼ੂ ਨੂੰ ਤੇ ਗੱਭਣ ਪਸ਼ੂ ਆਪਣਾ ਚਾਰੇ ਥਣਾਂ ਦੀ ਤਿੱਪ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਹੈ। ਅੱਜ ਤਰੀਕ 11 ਦਸੰਬਰ ਆ ਤੇ ਸਮਾਂ ਕੋਈ ਸ਼ਾਮ ਦਾ ਦੋਸਤੋ 3:30 ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਡਿਟੇਲ ਵੀਰ ਤੋਂ। ਬਾਕੀ ਰੂਟੀਨ ਦੇ ਵਿੱਚ ਵੀਰ ਕੰਮ ਕਰਦਾ, ਪਸ਼ੂ ਦੋਸਤੋ ਆਉਂਦੇ ਰਹਿੰਦੇ, ਆਪਣਾ ਸੰਪਰਕ ਆਪਣਾ ਤਾਲਮੇਲ ਤੁਸੀਂ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਉਹ ਲੈਂਦੇ ਰਿਹਾ ਕਰੋ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸਭ ਠੀਕ ਠਾਕ ਜੋ?
ਬਹੁਤ ਵਧੀਆ ਮਹਾਰਾਜ, ਠੀਕ ਠਾਕ?
ਵਧੀਆ ਵਧੀਆ ਭਾਜੀ, ਵਧੀਆ, ਕਿਰਪਾ ਮਾਲਕ ਦੀ।
ਅੱਛਾ ਭਿੰਦੇ ਵੀਰ, ਪਹਿਲਾਂ ਆਪਾਂ ਬਹੁਤ ਸਾਰੇ ਪਸ਼ੂ ਦਿਖਾਉਂਦੇ ਰਹੇ ਆ, ਵੀਡੀਓ ਪਾਉਂਦੇ ਰਹੇ ਆ, ਥੋੜਾ ਜਿਹਾ ਵਿੱਚ ਕਿਤੇ ਨਾ ਕਿਤੇ ਗੈਪ ਪੈ ਗਿਆ ਕੰਮ।
ਆ ਥੋੜਾ ਜਿਹਾ ਪੈ ਗਿਆ ਗੈਪ, ਪਿਛਲੀ ਵਾਰ ਬੜੀਆਂ ਵੀਡੀਓ ਪਾਈਆਂ ਸੀ ਆਪਾਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਚਲੋ ਐਤਕਾਂ ਵੀ ਸੁੱਖ ਨਾਲ ਵੈਸੇ ਸਿਆਲ ਹੁਣ ਸਟਾਰਟ ਹੀ ਹੋਇਆ।
ਹਾਂਜੀ ਹਾਂਜੀ, ਹੁਣ ਪਾਇਆ ਕਰਾਂਗੇ ਰੋਜ਼ ਵੀਡੀਓ ਜਿੱਦਾਂ ਮਤਲਬ ਇੱਕ ਦੋ।
ਵੈੜ ਚੰਗੀ ਤੋਂ ਚੰਗੀ ਤੁਸੀਂ ਵੀ ਲੈਂਦੇ ਜੇ, ਬੜੀਆਂ ਚੰਗੀਆਂ ਚੰਗੀਆਂ ਖਰੀਆਂ ਵੈੜਾਂ ਆਪਾਂ ਪਿਛਲੀ ਵਾਰ ਵੀ ਦਿਖਾਈਆਂ ਵੀਰਾਂ ਨੂੰ।
ਹਾਂਜੀ ਹਾਂਜੀ। ਬੜੀਆਂ ਬੜੀਆਂ ਚੰਗੀਆਂ ਗਾਈਆਂ।
ਠੀਕ ਆ ਜੀ। ਅੱਛਾ ਭਿੰਦੇ ਵੀਰ, ਮਾਲ ਦਾ ਕਿਵੇਂ ਆ?
ਹਾਂਜੀ ਹਾਂਜੀ।
ਤਕਰੀਬਨ ਇਧਰੋਂ ਅਟਾਰੀ ਟੂਰੀ ਵਾਲੀ ਸਾਈਡ ਜਾਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਮਿਲੀ ਮੁਲੀ ਜਾਂਦਾ ਮਾਲ ਵਧੀਆ?
ਮਿਲੀ ਮਿਲੀ ਜਾਂਦਾ ਮਾਲ, ਮਿਲੀ ਜਾਂਦਾ।
ਠੀਕ ਹੈ ਜੀ, ਕੋਈ ਦਿੱਕਤ ਨਹੀਂ, ਮਾਲ ਸਾਫ ਸੁਥਰਾ ਲੱਭੀ ਜਾਂਦਾ।
ਹਾਂਜੀ। ਬਾਕੀ ਮਿਲਦਾ ਥੋੜਾ ਜਿਹਾ ਇਦਾਂ ਹੀ ਆ ਵੀ ਪੈਸੇ ਲਾ ਕੇ ਹੀ ਆ, ਰਕਮ ਲਾ ਕੇ ਹੀ ਆ।
ਰਕਮ ਤਾਂ ਬਿਲਕੁਲ ਮੁੱਲੀ ਚੀਜ਼ ਲੈਣੀ ਪੈਂਦੀ ਹੈ ਵੈਸੇ, ਉਹ ਤਾਂ ਕੋਈ ਸ਼ੱਕ ਨਹੀਂਗਾ
ਹਾਂਜੀ ਹਾਂਜੀ ਹਾਂਜੀ। ਮਿਲ ਜਾਂਦਾ, ਇਹ ਨਹੀਂ ਮਿਲਦਾ ਨਹੀਂ, ਮਿਲ ਜਾਂਦਾ ਵਾ।
ਮਿਲਦਾ।
ਹਾਂਜੀ ਹਾਂਜੀ।
ਅੱਛਾ ਭਿੰਦੇ ਵੀਰ, ਅੱਜ ਆਪਣੇ ਕੋਲ ਜਿਹੜੇ ਟੋਟਲ 4 ਨਗ ਨੇ, ਇੱਕ ਹੀ ਆਪਣੇ ਕੋਲ ਸੂਈ ਆ, ਬਾਕੀ ਤਿੰਨੇ ਵਹਿੜਾਂ ਗੱਭਣ ਆ ਜੀ।
ਹਾਂਜੀ ਹਾਂਜੀ। ਇੱਕ ਹਾਂਜੀ, ਤਿੰਨੇ ਗੱਬਣ, ਇਹ ਰਾਤ ਦੀ ਸੂਈ ਜੋ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਸ਼ੁਰੂਆਤ ਇਸੇ ਵਹਿੜ ਤੋਂ ਕਰ ਲੈਂਦੇ ਆ ਜਿਹੜੀ ਆ ਤੁਸੀਂ ਸਾਹਮਣੇ ਦੇਖ ਰਹੇ ਜੀ। ਇਹ ਸੂਈ ਸਵਾਈ ਹੈ ਤੇ ਰਾਤ ਦੀ ਸੂਈ ਹੈ ਵੀਰ ਦੱਸ ਰਿਹਾ। ਸੂਏ ਕਿੰਨੇ ਭਿੰਦੇ ਵੀਰ?
ਇਹ ਪਹਿਲਣ ਜੋ।
ਪਹਿਲਣ ਵੱਛੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਮਗਰ ਵੀ ਵੱਛੀ ਹੈ ਕਿ ਵੱਛਾ?
ਵੱਛਾ ਮਗਰ ਵੱਛਾ ਤੇ ਦੰਦੋਂ ਜਵਾਨ ਵਾ।
ਠੀਕ ਹੈ ਜੀ।
ਹਾਂਜੀ, ਰਾਤ ਸੂਈ ਮਗਰ।
ਲਓ ਦੋਸਤੋ, ਮੂੰਹੋਂ ਦੰਦੀ ਜਵਾਨ ਆ, ਠੀਕ ਹੈ ਜੀ। ਵੱਛਾ ਮਗਰ ਆ, ਬਿਲਕੁਲ ਨਾੜੂਆ ਗਿੱਲਾ ਨਾਲ ਬੱਚੇ ਦੇ। ਤੇ ਆਹ ਤੁਸੀਂ ਵੇਖ ਸਕਦੇ ਹੋ ਵਹਿੜ, ਠੀਕ ਹੈ ਜੀ। ਭਲੂਣ ਹੈ, ਪਹਿਲਣ ਸੂਈ ਹੈ ਨਾ?
ਹਾਂਜੀ ਹਾਂਜੀ, ਪਹਿਲਣ ਪਹਿਲਣ ਹੀ।
ਹਾਂ, ਬਾਕੀ ਮਾਰਨਿੰਗ ਚੋ ਚਾ ਕੇ ਵੇਖ ਲਈ ਹੈ ਜੀ।
ਹਾਂਜੀ ਹਾਂਜੀ, 4 5 4.5 ਕਿਲੋ ਦੀ ਆਪਾਂ ਚਵਾਈ ਕੀਤੀ ਆ।
ਠੀਕ ਹੈ ਜੀ,
ਹਾਂ, ਚਵਾਈ ਚੁਈ ਬਹੁਤ ਵਧੀਆ ਨਿਕਲੀ।
ਠੀਕ ਹੈ, ਠੀਕ ਹੈ। ਲਓ ਦੋਸਤੋ, ਕੋਈ ਇੱਕ ਅੱਧੇ ਡੰਗ ਦੀ ਮਾਰਨਿੰਗ ਜਿਹੜੀ ਚਵਾਈ ਹੋ ਚੁੱਕੀ ਆ ਇਸ ਵੈੜ ਦੀ।
ਤੇ ਬੌਲੇ ਤੋਂ ਵੈਸੇ ਸਾਰੇ ਭਰਾਵਾਂ ਨੂੰ ਪਤਾ ਹੈ ਵੀ ਦੂਜੀ ਤੀਜੀ ਡੰਗ ਤੇ ਜਾ ਕੇ ਸਾਫ਼ ਕਰ ਦਿੱਤੀ ਜਾਊਗੀ। ਹਵਾਨਾ ਬਿਲਕੁਲ ਕੰਪੈਕਟ ਆ।
ਬਾਕੀ ਠੰਡੀ ਠੰਡੀ ਬਹੁਤ ਜ਼ਿਆਦੀ ਆ, ਜਿੱਥੇ ਮਰਜ਼ੀ ਬਹਿ ਬੂ ਜਾਓ, ਕੋਈ ਟੈਨਸ਼ਨ ਨਹੀਂ।
ਆ
ਇਹ ਤੇ ਪਹਿਲਾਂ ਨਾਲ ਬੋਰ ਕਰਦੀਆਂ, ਜਿੱਦਾਂ ਮਰਜ਼ੀ ਬਹਿ ਜਾਓ।
ਆ ਵੀ ਕੋਈ ਉਹ ਗੱਲਬਾਤ ਨਹੀਂ ਹੈਗੀ ਵੀ ਕੋਈ ਲੱਤ ਲੁੱਤ ਇਸ਼ਾਰਾ ਵੀ ਐ, ਠੰਡੀ ਧੀਰੀ ਆ।
ਨਾ ਨਾ, ਕੋਈ ਗੱਲ ਹੀ ਨਹੀਂ ਆ, ਠੰਡੇ ਬੱਚੇ ਤਾਂ ਭਲਾ ਉਦਾਂ ਹੀ ਬੈਠੇ ਰਹੋ, ਕੋਈ ਗੱਲ ਹੀ ਨਹੀਂ ਇਹਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਆਹ ਕਰੋ ਚੈੱਕ। ਸੋ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬਹੁਤ ਵਧੀਆ, ਠੀਕ ਹੈ ਜੀ। ਜਿੱਦਾਂ ਆਪਾਂ ਇੱਕ ਬਲੈਕ ਤੇ ਵਾਈਟ ਡੱਬ ਦੇਖਦੇ ਆ ਵਹਿੜਾਂ ਦੇ ਵਿੱਚ। ਥਣ ਵੈਸੇ ਹੱਥੀ ਚੁਆਈ ਵਾਲਾ, ਥੋੜਾ ਜਿਹਾ ਚੁਆਈਆਂ ਚੁਈਆਂ ਤੇ ਆ ਗਈ ਕਰਮਾਂ ਵਾਲੀ, ਠੀਕ ਹੈ ਜੀ। ਸੂਈ ਪਹਿਲਾ ਸੂਆ ਤੇ ਚੁਆਈਆਂ ਤੇ ਆ ਗਈ ਤੇ ਥਣ ਥੁਣ ਹੋਰ ਵੀ ਕੱਢੋਗੀ, ਬਾਕੀ ਨਾਰਮਲ ਭਲ ਵੀ ਹੈਗੀ ਆ।
ਹਾਂਜੀ ਹਾਂਜੀ। ਭਲ ਭੁਲ ਪੈ ਗਈ ਯਾਰ। ਹਾਂ ਹਾਂ, ਭਲ ਹੈਗੀ ਹੈ।
ਠੀਕ ਹੈ ਜੀ। ਵਿਰਲ ਵੰਡ ਆਪਸੀ ਥਣਾਂ ਦੀ ਆ ਕਰੋ ਚੈੱਕ। ਤੇ ਵੀਰ ਘੱਟ ਤੋਂ ਘੱਟ ਜੇਕਰ ਆਪਾਂ ਇੱਕ ਅੰਦਾਜ਼ਾ ਹੀ ਇੱਕ ਆਈਡੀਆ, ਚਲੋ ਵਪਾਰ ਦਾ ਕੰਮ ਆ ਤੁਹਾਡਾ ਵੀ, ਕਿੰਨਾ ਕੁ ਚਲੋ ਪਲੂਣ ਵੱਛੀ ਦੁੱਧ ਚਵਾ ਜੂਗੀ ਘੱਟ ਤੋਂ ਘੱਟ ਵੀ ਨਾਰਮਲ?
ਹਾਂਜੀ ਹਾਂਜੀ।
ਚਲੋ
ਘੱਟ ਤੋਂ ਘੱਟ ਵੀ ਆਪਾਂ 18-20 ਕਿਲੋ ਦੀ ਕਹਿੰਦੇ ਆ ਵੀ 18-20 ਕਿਲੋ ਨੂੰ ਚਵਾਉਣਾ ਚਾਹੀਦਾ ਵਾ।
ਵੀ ਜਿਹੋ ਜੀ ਹਨਾ ਬਣਤਰ ਭਾਂਡਾ ਭੁੰਡਾ ਜਿੱਡਾ ਗਾ।
ਹਾਂਜੀ ਹਾਂਜੀ, ਚਵਾਉਣਾ ਚਾਹੀਦਾ ਬਾਕੀ।
ਠੀਕ ਹੈ ਜੀ।
ਬਾਕੀ ਵੱਧ ਵੀ ਚਵਾ ਜਾਂਦੀਆਂ ਵਾ, ਸੇਵਾ ਤੇ ਸਿਰ ਤੇ ਹੀ ਆ।
ਬਸ ਹਾਂ ਵੀ ਸਮੁੰਦਰ ਇਹਨਾਂ ਪਤਾ ਕੋਈ ਨਹੀਂਗਾ, ਕਈ ਵਾਰ ਅੰਦਾਜ਼ਿਓਂ ਗੱਲ ਕਿਤੇ ਬਾਹਰ ਹੋ ਜਾਂਦੀ ਹੈ ਨਾ।
ਪਤਾ ਕੋਈ ਨਹੀਂ ਇਹਨਾਂ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਇਹ ਵੱਛੀ ਦਵਾਂਗੇ ਕਿੰਨੇ ਦੀ ਭਿੰਦੇ ਵੀਰ?
ਵੀਰ ਜੀ, ਮੁੱਲ ਇਹਦਾ ਆਪਾਂ 70 ਨਹੀਂ ਕਰਨਾ, 75 ਨਹੀਂ ਕਰਨਾ, 65 ਮੁੱਲ ਕਰਨਾ ਵਾ, 62,000 ਦੀ ਵੱਛੀ ਦੇ ਦਾਂਗੇ।
ਹਾਂਜੀ ਹਾਂ, 62 ਦੀ।
ਹਾਂਜੀ।
ਇੱਕ ਤਾਂ ਇਉਂ ਗੱਲ ਆ ਵੀ ਇੱਕ ਤਾਂ ਆਪਾਂ ਥੋੜਾ ਸਮਾਂ ਕਾਫੀ ਬਾਅਦ ਵੀਡੀਓ ਪਾ ਰਹੇ ਆ, ਇੱਕ ਛੋਟੇ ਛੋਟੇ ਮੁੱਲ ਪਾ ਦਈਏ ਵੀਰਾਂ ਨੂੰ, ਫਿਰ ਪਤਾ ਲੱਗ ਜੇ ਵੀ ਇੱਥੋਂ ਪੰਜ ਵਾਰ ਤੋਂ ਭਰਾ ਭਿੰਦਾ ਵੀਰ ਹੈਗਾ।
ਨਹੀਂ, ਆਪਾਂ ਛੋਟੇ ਛੋਟੇ ਮੁੱਲ ਪਾਉਣੇ ਆ ਵੀ ਜਿਹੜੇ, ਹਾਂ ਵੀ ਜਿਹੜੇ, ਹਾਂਜੀ ਹਾਂਜੀ, 61,000 ਦੀ ਵੱਛੀ ਦੇ ਦਾਂਗੇ।
ਹਾਂ, 61,000 ਦੀ।
ਹਾਂ, ਛੋਟ ਛੱਪਾ ਕਰ ਦਾਂਗੇ ਉਹ ਚੋਂ ਵੀ।
ਠੀਕ ਹੈ ਜੀ।
ਹਾਂ।
ਲਓ ਦੋਸਤੋ, ਬਾਕੀ ਵੱਛੀ ਦਾ ਸੁਹੱਪਣ ਤੁਸੀਂ ਚੈੱਕ ਕਰੋ ਥੋੜਾ। ਭਿੰਦੇ ਇਹਨੂੰ ਵੀਰ ਇੱਕ ਦਿਖਾ ਦੇ ਇਹਨੂੰ, ਤੂੰ ਇਹ ਕਰਦੇ ਨੂੰ। ਲਓ ਠੀਕ ਆ, ਆਹ ਦੇਖੋ ਜੀ, ਆਹ ਤੇ ਦੋਸਤੋ 61,000 ਦੀ ਵੱਛੀ ਮਿਲ ਜੂਗੀ, ਜੇਰ ਜੂਰ ਪਾ ਕੇ ਬਿਲਕੁਲ ਸਾਫ਼ ਆ, ਕਲੀਅਰ ਆ, ਤੇ 61,000 ਦੀ ਵੱਛੀ ਆ। ਬਾਕੀ ਬਹੁਤ ਖੂਬਸੂਰਤ ਆ, ਢਾਂਚਾ ਢੂੰਚਾ ਵਹਿੜ ਦਾ ਚੰਗਾ। ਉੱਤੋਂ ਤੁਸੀਂ ਵੇਖ ਸਕਦੇ ਹੋ ਵੀ ਇੱਕ ਵਾਰੀ ਸੂਸ ਬਾਜ ਕਈ ਨਾ ਬਾਹਲਾ ਪਸ਼ੂ ਲਿੱਸਾ ਲਸੇਰਾ ਹੋਵੇ ਤੇ ਵੱਜ ਜੇ ਜਾਂਦਾ, ਬਟ ਇੱਥੇ ਤੁਸੀਂ ਵੇਖੋਗੇ ਵੀ ਜਿੰਨੀ ਵੀ ਆ ਕਰਮਾਂ ਵਾਲੀ ਜੇਕਰ ਰਾਜੀ ਸੀ ਤੇ ਮੇਨਟੇਨ ਆ ਸਿਹਤ ਇਹਦੀ ਜਿਵੇਂ ਦੀ ਤਿਵੇਂ ਆ, ਠੀਕ ਆ। ਤੇ ਚੰਗੀ ਆ, 61,000 ਦੀ ਵੱਛੀ ਮਿਲ ਜੂਗੀ। ਚੁਆ ਚਵੂ ਦੀ ਇੱਕ ਨੰਬਰ, ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀ ਕਰ ਲੇ ਆਪਣੀ। ਇੱਧਰ ਸੈਕਿੰਡ ਨੰਬਰ ਤੇ ਭਿੰਦੇ ਆਪਣੇ ਕੋਲ ਆ ਵੱਛੀ ਖੜੀ ਜਿਹੜੀ,
ਹਾਂਜੀ ਹਾਂਜੀ ਭਾਜੀ, ਇਹਦਾ ਵੀ ਦੂਜਾ ਸੂਆ ਜੋ ਇਹਦਾ।
ਦੂਜਾ ਹੀ ਸੂਆ ਇਹਦਾ ਵੀ, ਤੇ ਤਕਰੀਬਨ ਤਿਆਰੀ ਜੀ ਲੱਗਣ ਦੀ ਲੈਂਦੀ ਦਿਨ ਪੰਜ ਚਾਰ ਕੱਢ ਜੀ।
ਹਾਂਜੀ ਹਾਂਜੀ। ਦਿਨ ਹਫਤਾ ਵੀ ਖੜ ਸਕਦੀ ਆ ਤੇ ਗੱਡੀ ਗੁੱਡੀ ਚੜੇ ਤੇ ਪਹਿਲਾਂ ਵੀ ਸੂ ਸਕਦੀ ਆ।
ਹਾਂਜੀ
ਬਾਕੀ ਬਣੂ ਤਣੂ ਚੰਗੀ, ਠੰਡੀ ਠੰਡੀ ਬੜੀ ਹੈ ਵੀ।
ਠੀਕ ਹੈ ਜੀ। ਲਓ ਵੀ ਆਹ ਦੇਖੋ।
ਆਹ ਵੇਖੋ, ਬਣੂ ਬਣੂ ਚੰਗੀ ਆ, ਸ਼ੈੱਡ ਚੋਂ ਲਈ ਆਪਾਂ ਵੱਛੀ, ਪਰ ਬਣੂ ਚੰਗੂ।
ਲਓ ਦੋਸਤੋ, ਆਹ ਜਿਹੜੀ ਨਾਰਮਲੀ ਇੱਕ ਹੱਥ ਤੋਂ ਲਾ ਕੇ ਵਿਖਾਉਣ ਵਾਲੀ ਗੱਲਬਾਤ ਆ ਵੀ ਸੀਲ ਸਲੱਗ ਪਸ਼ੂ ਦਾ ਇੰਨੇ 'ਚ ਹੀ ਪਤਾ ਲੱਗ ਜਾਂਦਾ, ਕੋਈ ਲੱਤਾਂ ਛੜਾ ਨਹੀਂ ਮਾਰਦਾਗਾ।
ਹਾਂਜੀ ਹਾਂਜੀ।
ਬਾਕੀ ਇੱਕ ਵਾਰੀ ਤੁਹਾਨੂੰ ਖੋਲਣ ਤੋਂ ਪਹਿਲਾਂ ਆਪਾਂ ਹਵਾਨਾ ਚੱਡਾ ਦਿਖਾ ਦਈਏ। ਆਹ ਕਰੋ ਚੈੱਕ, ਠੀਕ ਹੈ ਜੀ। ਆਹ ਥਣ ਲੇਵਾ ਜੀ, ਤੇ ਮੈਨੂੰ ਲੱਗਦਾ ਵੀ ਅਜੇ ਢਿੱਲ ਢੁੱਲ ਬਹੁਤ ਜ਼ਿਆਦੀ ਆ ਹਜੇ।
ਹਾਂਜੀ ਹਾਂਜੀ, ਹੈ ਬਣੂ ਬਣ ਕੇ ਪੂਰੀ ਸੂ ਗਿਆ ਤੇ ਗੂੰਦ ਦੀ ਸੁੱਕੀ ਆਉਣ ਡਈ ਜੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਹੈ ਸੈਕੰਡ ਟਾਈਮਰ ਆ ਜੀ।
ਹਾਂਜੀ ਹਾਂਜੀ, ਦੂਜਾ ਸੂਆ ਜੀ।
ਲਓ ਵੀ ਸੈਕੰਡ ਟਾਈਮਰ ਆ, ਠੀਕ ਹੈ। ਵੱਛੀ ਝੋਲ ਚਾਲ ਚੰਗਾ ਸੋਹਣਾ ਵੈਸੇ ਅਡਰ, ਬਾਕੀ 5-7 ਦਿਨਾਂ ਚ ਵੈਸੇ ਹੈ ਕੰਪੈਕਟ ਹੀ ਆ।
ਹਾਂਜੀ ਹਾਂਜੀ, ਬਣ ਜਾਣੀ ਵੱਛੀ, ਬਹੁਤ ਜ਼ਿਆਦਾ ਬਣੂਗੀ।
ਹਾਂ ਲਓ ਜੀ, ਬਾਕੀ ਰੰਗ ਰੁੰਗ ਬਹੁਤ ਵਧੀਆ, ਠੀਕ ਹੈ ਜੀ। ਰੰਗ ਬਾਜ ਆ ਕਰਮਾਂ ਵਾਲੀ, ਤੇ ਉੱਪਰੋਂ ਤੁਸੀਂ ਵੇਖੋ ਤਕਰੀਬਨ ਦੋਸਤੋ ਚੌੜਾਈ ਹੈ ਪਿੱਠ ਪੁੜੇ ਵਾਲੀ ਸਾਈਡ ਤੋਂ, ਤੇ ਜਿੰਨੇ ਵੀ ਆ ਗੁੰਦਵੇਂ ਸਰੀਰ ਦੀ ਆ ਤੇ ਬੋਦੀ ਵਾਲੀ ਵੱਛੀ, ਬਿਲਕੁਲ ਛੋਟਾ ਸਮਾਲ ਸਾਈਜ਼ ਵਿੱਚ ਕੰਨ।
ਠੰਡੀ ਠੰਡੀ, ਜਿੱਦਾਂ ਮਰਜ਼ੀ ਬੈਠੇ ਰਹੋ।
ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਵਾ। ਅਜੇ ਤੇ ਬਹੁਤ ਢਿੱਲ ਵਾ ਇਹਦੇ, ਪਤਾ ਕੋਈ ਨਹੀਂ ਇਹਨੂੰ।
ਹਾਂ, ਨਹੀਂ ਹਜੇ ਚੱਜ ਚੇਤਾ ਨਹੀਂਗਾ।
ਚੇਤਾ ਚੂਤਾ ਕੋਈ ਨਹੀਂ ਇਹਦਾ ਸੂਣ।
ਪੰਜਾਂ ਸੱਤਾਂ ਦਿਨਾਂ ਦੇ ਵਿੱਚ ਤਾਂ ਹੀ ਆਪਾਂ ਆਈਡੀਆ ਲਾਉਣੇ ਆ, 5-7 ਦਿਨ ਆਰਾਮ ਨਾਲ ਲੈ ਜੂਗੀ।
ਹਾਂਜੀ ਹਾਂਜੀ, ਹਫਤਾ ਵਧੀਆ ਖੜ ਸਕਦੀ ਆ।
ਹਾਂ, ਬਾਕੀ ਫੇਸ ਫੂਸ ਚੰਗਾ ਹਨਾ, ਮੂੰਹ ਮੱਥੇ ਦੀ ਚੰਗੀ ਆ।
ਹਾਂਜੀ
ਹੈ ਵੈਸੇ ਨਸਲ ਬਰੀਡ ਹੀ ਆ ਪੂਰੀ ਹਨਾ।
ਹਾਂਜੀ ਹਾਂਜੀ, ਨਸਲ ਬਰੀਡ ਚ।
ਤੇ ਇਹਦਾ ਵੀਰ ਭਿੰਦੇ ਲੈਣ ਦੇਣ ਅੱਜ ਕੀ ਕਰਦਾ?
ਇਹਦਾ ਭਾਜੀ ਆਪਾਂ 90 ਨਹੀਂ ਕਰਨਾ, 95 ਨਹੀਂ ਕਰਨਾ ਆਪਾਂ।
ਹਾਂਜੀ
ਆਪਾਂ 85 ਇਹਦਾ ਮੁੱਲ ਕਰਦੇ ਆ, 2000 ਆਪਾਂ 80 ਚ ਛੱਡ ਦੇਣਾ ਜਰਾ, ਦੇਣ ਲੈਣ ਵਾਲੀ ਗੱਲ।
ਹਾਂਜੀ, 78 ਦੀ।
78 ਦੀ ਦੇ ਦਾਂਗੇ।
ਹਾਂ ਨਾ ਜਿਹੜੀ ਐਂਡ ਤੋਂ ਐਂਡ।
ਹਾਂ ਨਾ ਉਹ ਕਰ ਦਾਂਗੇ, ਦੂਰੋਂ ਆਏ ਵੀਰ ਤਾਂ ਕਰ ਦਾਂਗੇ ਮਾਣ ਤਾਣ।
ਨਹੀਂ, ਵੱਛੀਆਂ ਸਾਫ ਸੁਥਰੀਆਂ, ਕੋਈ ਸ਼ੱਕ ਨਹੀਂਗਾ। ਬਾਕੀ ਰੇਟ ਰੂਟ ਦੇ ਵਿੱਚ ਕੋਈ ਥੋੜਾ ਬਹੁਤਾ ਦੂਰ ਨੇੜੇ ਵਾਲੇ ਵੀਰ ਦਾ ਖਿਆਲ ਰੱਖ ਲਿਆ ਜੀ।
ਹਾਂਜੀ ਹਾਂਜੀ, ਬਾਕੀ ਜਿੰਨਾ ਵੀਰਾਂ ਤੋਂ ਆਪਾਂ ਲਈ ਉਹ ਕਹਿੰਦੇ 27 28 ਕਿਲੋ ਆਪਾਂ ਦੁੱਧ ਚੋਇਆ ਵਾ, ਪਰ ਆਪਾਂ ਗਾਰੰਟੀ ਨਹੀਂ ਦਿੰਦੇ।
ਆਹ ਆਹ
ਚਵਾ ਵੀ ਸਕਦੀ ਆ, ਬਾਕੀ ਜਿੱਡਾ ਢਾਂਚਾ ਢੁੰਚਾ ਚਵਾ ਸਕਦੀ ਦੁੱਧ, ਇਹਨਾਂ ਦੁੱਧ ਇਹਨੂੰ ਕੀ ਕਹਿੰਦਾ, ਨਾਲ ਰੁੱਤ ਮਿੱਠੀ ਜਾਣਾ।
ਸਹੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ, 78,000 ਦੀ, 78,000 ਦੀ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂਗੀ। ਬੇਨ ਬੂਨ ਇੱਕ ਵਾਰੀ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਹਾਂ। ਹਵਾਨੇ ਚੱਡੇ ਦੇ ਉੱਪਰ ਤੁਸੀਂ ਵੇਖੋ, ਬਿਲਕੁਲ ਬਰੀਕ ਨਾੜਾਂ ਵਿਛੀਆਂ ਹੋਈਆਂ, ਠੀਕ ਹੈ ਜੀ। ਪੂਰੇ ਚੱਡੇ ਤੇ 5-5 7-7 ਇੰਚ ਦਾ ਗੈਪ ਚਾਰੇ ਥਣਾਂ ਦੀ ਜੇਕਰ ਆਪਾਂ ਗੱਲ ਕਰੀਏ ਤੇ ਵਿਖਾਲਾ ਬਹੁਤ ਸੋਹਣਾ, ਠੀਕ ਹੈ ਜੀ। ਤੇ ਬਾਕੀ ਫੱਬਦੀ ਬਹੁਤ ਜ਼ਿਆਦੀ ਹੈ, ਵੱਛੀ ਸਾਰੀ ਚੰਗੀ ਆ। 78,000 ਦੀ ਮਿਲੂਗੀ ਤੇ 80,000 ਚਾਹੇ 82,000 ਡਿਮਾਂਡ ਕੁਝ ਵੀ ਹੋਵੇ, ਠੀਕ ਆ, ਤੇ ਮਿਲ ਜੂਗੀ 78,000 ਦੀ। ਤੇ ਇੱਕ ਆਪਣੇ ਕੋਲ ਇੱਧਰ ਆ ਜਾਈਏ ਤੇ ਭਿੰਦੇ ਵੀਰ, ਆਹ ਆ ਗਈ ਤੀਜੇ ਨੰਬਰ ਤੇ ਵੈੜ, ਇਹ ਵੀ ਕ੍ਰੋਸ ਆ ਗਿਆ ਨਾ ਵੈਸੇ।
ਇਹ ਤੀਜੇ ਨੰਬਰ ਤੇ ਆ ਗਈ ਜੋ। ਹਾਂਜੀ, HF ਦਾ ਤੇ ਜਰਸੀ ਦਾ ਕ੍ਰਾਸ ਰੱਖਦੀ ਜੋ ਇਹਦੀ।
ਠੀਕ ਹੈ ਜੀ।
ਹਾਂਜੀ, ਇਹਦਾ ਵੀ ਦੂਜਾ ਸੂਆ ਜੀ ਭਾਜੀ।
ਤੇ ਸੂਆ ਇਹਦਾ ਕਿੰਨਵਾਂ ਹੋਊਗਾ? ਦੂਜਾ ਹੀ ਇਹਦਾ ਵੀ।
ਹਾਂਜੀ ਹਾਂਜੀ,
ਤੇ ਤਿਆਰੀ ਜੀ ਇਹ ਵੀ ਮੈਨੂੰ ਲੱਗਦਾ ਵੀ ਹੈ ਸਾਰੀ ਹੇਠ ਗੇਟ 5-7 ਦਿਨਾਂ ਦੇ ਵਿੱਚ ਹੀ ਆ।
ਇਹ ਇੱਕ ਇੱਕ ਦੋਵਾਂ ਦੋਵਾਂ ਦਿਨਾਂ ਦੀ ਨਾ ਵਿੱਥ ਪਾਉਣੀ ਮੇਰੇ ਹਿਸਾਬ ਨਾਲ, ਭਾ ਸੂਪਣ ਇਕੱਠੀਆਂ ਸੂਪਣੇ ਤਿੰਨੇ ਹੀ।
ਠੀਕ ਹੈ ਜੀ,
ਹਾਂਜੀ, ਹਫਤੇ ਦੇ ਨੇੜ ਗੇੜ ਹੀ ਆ, ਜ਼ਿਆਦਾ ਨਹੀਂ ਖੜਦੀਆਂ, ਹਫਤੇ ਦੇ ਲਾਗੇ ਬੰਨੇ ਹੀ ਆ।
ਠੀਕ ਆ।
ਹਾਂਜੀ,
ਬਾਕੀ ਚਲੋ ਆਪਣੇ ਟਿੱਪਣ ਟੁੱਪਣ ਚਾਰੇ ਥਣਾਂ ਦੀ ਓਕੇ ਰਿਪੋਰਟ ਆ।
ਆਪਾਂ ਭਾਜੀ ਇੱਕ ਨਾ ਤਸੱਲੀ ਕਰਕੇ ਲਿਆਂਦੀ, ਜਿਹੜੇ ਵੀਰ ਭਰਾ ਨੇ ਲੈਣੀ ਆ ਆਪਦੀ ਆ ਕੇ ਤਸੱਲੀ ਕਰਕੇ ਪੂਰੀ ਰੀਹ ਨਾ ਖੜੇ।
ਸਹੀ ਹੋ ਗਿਆ ਜੀ।
ਹਾਂਜੀ,
ਇਧਰੋਂ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਈਏ, ਆਹ ਤੁਸੀਂ ਥਣ ਲੇਵਾ ਵੇਖੋ। ਦਿਨ ਦੋਸਤੋ 2-4 ਦਿਨ ਇੱਕ ਦੂਜੀ ਨਾਲ ਉੱਪਰ ਲੈ ਜਾਣ ਅੰਦਰ ਸੂਪਰ। ਬਾਕੀ ਜੀਜੂ ਧਰ ਜੇ ਪਸ਼ੂ ਤੇ ਪੂਰੇ ਦਿਨਾਂ ਤੇ ਜਾ ਕੇ ਸੂੰਦਾ।
ਜੀਜੂ ਇਹਨਾਂ ਐ ਭਾਜੀ ਪੂਰਾ ਲਾਇਆ ਵਾ।
ਹਾਂ ਠੀਕ ਆ, ਵੱਛੀ ਇਹ ਵੀ ਦੋਸਤੋ ਬੜੀ ਪਿਆਰੀ ਆ, ਠੀਕ ਆ ਜੀ। ਨਾਲੇ ਨਵੇਂ ਅੰਗ ਆ, ਦੂਜੇ ਦੂਜੇ ਸੂਏ ਇਹ ਵਹਿੜਾਂ ਤਕਰੀਬਨ। ਇੱਕ ਪਹਿਲੇ ਸੂਏ ਪਲੂਣ ਵੱਛੀ ਤੁਹਾਨੂੰ ਦਿਖਾਈ ਆਪਾਂ।
ਜੱਜ ਵੱਛੀ ਟਾਈ ਮੱਛੀ ਟਾਈ
ਬਾਕੀ ਐ ਵੀ ਭਿੰਦੇ ਵੀਰ ਪੂਰੀਆਂ ਧੀਰਜ ਵਾਲੀਆਂ ਵੀ, ਉਹ ਭਜਾਕਲਾਂ ਜਿਹੀਆਂ ਨਹੀਂ ਹੈਗੀਆਂ ਜੀ।
ਨਹੀਂ, ਭਝਾਕਣਾ ਭਝੂਕਣਾ ਨਹੀਂ ਹੈਗੀਆਂ, ਬਾਕੀ ਠੰਡੀਆਂ ਠੰਡੀਆਂ ਜਿੱਦਾਂ ਕਹਿੰਦੇ ਭੈਣ ਨੇ ਚਵਾਈ ਕਰਨੀ ਹੋਵੇ ਤਾਂ ਵੀ ਉਹ ਕਰ ਸਕਦਾ ਵੀ ਠੰਡੀਆਂ ਠੰਡੀਆਂ ਬੜੀਆਂ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਪੂਰੇ ਠੰਡੇ ਨਿੱਘੇ ਪਸ਼ੂ ਆ ਤੇ ਸਾਫ ਸੁਥਰੇ ਆ। ਹਵਾਨੇ ਲੇਵੇ ਦੀ ਗੱਲ ਕਰੀਏ ਤੇ ਇਹ ਅੱਜ ਕੀ ਕਰਦੇ ਪਏ ਮੁੱਲ ਇਹਦਾ?
ਇਹਦਾ ਭਾਜੀ ਆਪਾਂ 65 ਨਹੀਂ ਕਰਨਾ, 60 ਨਹੀਂ ਕਰਨਾ, 57,000 ਮੁੱਲ ਵਾ ਤੇ 55,000 ਦੀ ਵੈੜ ਦੇ ਦਾਂਗੇ।
ਆ ਆ 55 ਦੀ।
ਉਹ ਚੋਂ ਮਾਨਤਾਨ ਕਰ ਦਾਂਗੇ ਆਪਾਂ।
ਠੀਕ ਆ ਜੀ।
ਹਾਂਜੀ, ਹੋਰ ਕਰ ਦਾਂਗੇ ਵੀਰ ਭਰਾ, ਕਰ 53,000 ਦੀ ਦੇ ਦਾਂਗੇ, ਉਹ ਚੋਂ ਹੀ ਛੋੜ ਛੱਪਾ ਕਰ ਦਾਂਗੇ ਖੁੱਲਾ।
ਬਾਕੀ ਚਲੋ ਮੌਕੇ ਤੇ ਵੇਖ ਲਿਆ ਜੀ। ਲਓ ਵੀ 53,000 ਦਾ ਦੋਸਤੋ ਨਗ ਤੁਹਾਨੂੰ ਮਿਲ ਜੂਗਾ ਜੀ, ਠੀਕ ਆ ਜੀ।
ਹਾਂ,
ਤੇ ਦੁੱਧ ਸੇਵਾ ਦਾ, ਬਾਕੀ ਵੈੜ ਦੁੱਧ ਵਾਲੀ ਆ, ਦੁੱਧ ਚਵਾਉਂਦੀ ਜਾਊਗੀ ਚੰਗਾ।
ਬਾਕੀ 18-20 ਕਿਲੋ ਇਹਨੂੰ ਕੁਛ ਨਹੀਂ ਕਹਿੰਦਾ, ਜਦ ਬਰੀਡ ਵਾਲੀ ਆ।
ਯਾ ਠੀਕ ਆ। ਨਾਲੇ ਆਇਆ ਕ੍ਰੋਸ ਅੰਗ ਦੇ ਵਿੱਚ ਜਾਂ ਗਰਮੀ ਦੇ ਵਿੱਚ ਚਲੋ ਵਾਧੇ ਵਾਲੇ ਪਸ਼ੂ ਆ ਤਾਂ ਬਿਲਕੁਲ ਠੀਕ ਆ।
ਹਾਂ, ਗਰਮੀ 'ਚ ਇਹਨੂੰ ਕੁਛ ਨਹੀਂ ਕਹਿੰਦਾ। ਹਾਂਜੀ
ਇੱਧਰ ਭਿੰਦੇ ਵੀਰੇ ਆ ਆਪਣੇ ਕੋਲ ਗਾਂ ਖੜੀ ਇੱਕ ਜਿਹੜੀ, ਇਹਦਾ ਕਿਵੇਂ ਆ?
ਹਾਂਜੀ। ਇਹਦਾ ਭਾਜੀ ਆਪਾਂ ਤਾਂ ਲਈ ਆ ਦੂਜਾ ਕਰਕੇ, ਜਿਹੜੇ ਵੀਰ ਭਰਾ ਨੇ ਲੈਣੀ ਕੋਈ ਤੀਜਾ ਮੰਨ ਲੇ, ਬਾਕੀ ਹੈ ਤੇ ਉਹ ਕਹਿੰਦੇ ਘਰ ਵਾਲੇ ਕਹਿੰਦੇ ਦੂਜਾ ਵਾ, ਕੋਈ ਤੀਜਾ ਮੰਨ ਸਕਦਾ।
ਆ ਹਾਂ ਹਾਂ ਹੂੰ ਦਿਨ ਹਜੇ ਲੈਂਦੀ ਹੈ।
ਦਿਨ ਇਹਨਾਂ ਇਕੱਠੀਆਂ ਨੇ 7-7 8-8 ਦਿਨ ਖੜਦੀਆਂ ਤਿੰਨੇ ਹੀ।
ਹਾਂ ਹਾਂ ਹਾਂ।
ਹਾਂਜੀ।
ਥਣ ਭਿੰਦੇ ਵੀਰ ਥੋੜਾ ਛੋਟਾ ਨਹੀਂ ਰੱਖਦੇ?
ਨਹੀਂ, ਪਿਛਲੇ ਭਾਜੀ ਭਲ ਪੈ ਗਈ ਆ, ਭਲ ਪਈ ਆ, ਪਿੱਛੋਂ ਹੱਥ 'ਚ ਪੂਰਾ ਥਣ ਆਉਂਦਾ ਵਾ।
ਅੱਛਾ ਜੀ, ਅੱਛਾ ਜੀ।
ਹਾਂਜੀ।
ਆਹ ਦੇਖੋ ਜੀ, ਆ ਭਲੂਣ ਅੱਗੇ ਵੀ ਅਗਲੇ ਥਣਾਂ ਤੇ ਵੀ ਹੈਗੀ ਭਾਲ।
ਹਾਂ ਹਾਂ, ਅਗਲੇ ਥਣਾਂ ਤੇ ਵੀ ਹੈਗੀ ਆ, ਵੰਡ ਵੁੰਡ ਪਾਈ ਦਾ ਉਹਨਾਂ ਪੈ ਜਾਂਦੀ ਆ।
ਆ ਬਿਲਕੁਲ। ਲਓ ਵੀ ਦੋਸਤੋ, ਵੀਰਾਂ ਬਾਰੇ ਜਿੱਥੋਂ ਖਰੀਦੀ ਆ ਦੂਜੇ ਸੂਏ ਉਹਨਾਂ ਨੇ ਕਹਿ ਕੇ ਦਿੱਤੀ ਆ, ਦੂਜਾ ਨਾ ਹੋਈ ਤਾਂ ਦੋਸਤੋ ਤੀਜਾ, ਠੀਕ ਆ ਜੀ। ਦੂਜੇ ਤੀਜੇ ਸੂਏ ਵੈਸੇ ਵੀ ਆਪਾਂ ਨਾਰਮਲੀ ਗੱਲ ਕਰਦੇ ਆ, ਪਹਿਲੇ ਸੂਏ ਪਸ਼ੂ ਜਵਾਨ ਨੇ ਵੀ, ਦੂਜੇ ਤੀਜੇ ਬੁੱਢਾ ਨਹੀਂਗਾ। ਤੇ ਵੈੜ ਚੰਗੀ ਆ, ਕੱਦ ਇਹਦਾ ਵੱਡਾ ਹੀ ਆ, ਤਕਰੀਬਨ ਆਮ ਨਾਰਮਲ ਮੀਡੀਅਮ ਹਾਈਟ ਤੋਂ ਪਲੱਸ ਆ। ਤੇ ਢਿੱਲ ਢੁੱਲ ਇਹਦੇ ਵੀ ਤਕਰੀਬਨ ਐਸਟੀਮੇਟਡ ਵੀ ਦਿਨ ਇੰਨੇ ਕੁ ਲੈਂਦੀ ਆ।
ਇੰਨੇ ਕੁ ਭਾਜੀ ਲਾਏ ਨੇ ਹਦੇ, ਕੋਈ ਆਵੇ ਪੂੜਾ ਪੜਾ ਨਹੀਂ ਕੋਈ ਸੁੱਟਿਆ, ਦਿਨ ਲਾਏ ਨੇ ਖੁੱਲੇ ਡੀ ਲਾਇਆ ਇਹਨਾਂ ਨੇ ਵੀ ਜਿਹੜੇ ਜਾਨਵਰ ਨੂੰ ਨਾ ਚੀਜ਼ ਲਾਇਆ ਹੋਵੇ ਉਹ ਉਧਰ ਕੇ ਸੂ ਪੈਂਦਾ।
ਹਾਂ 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 ਆ ਸਹੀ ਆ ਜੀ, ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਇਹ ਤੁਹਾਨੂੰ ਵੈੜ ਦਿਖਾ ਰਹੇ ਆਪਾਂ, ਠੀਕ ਆ ਜੀ। ਤਕਰੀਬਨ ਹਫਤੇ 6-7 ਦਿਨਾਂ ਦੀ ਇਹ ਵੀ ਹਜੇ ਸਮਾਂ ਲੈਂਦੀ ਆ। ਤੇ ਆਹ ਥਣ ਦੇ ਜੇ, ਬਾਕੀ ਉਤੋਂ ਚਮਕਦਾ ਪੂਰੀ ਆ ਵੈੜ ਦੀ। ਤੇ ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਠੀਕ ਹੈ ਜੀ।
ਉਹ ਵੱਛੀ ਠਾ ਦੋ, ਠਾ ਦੋ।
ਲੈ ਭਿੰਦੇ ਵੀਰ, ਇਹਦਾ ਫਿਰ ਮੰਗ ਕੀ ਕਰਤੀ ਆ, ਲੈਣ ਦੇਣ ਕੀ ਰਹੂਗਾ?
ਇਹਦਾ ਭਾਜੀ ਛੋਟਾ ਜਿਹਾ ਮੁੱਲ ਆਪਾਂ ਕਰਨਾ, ਇਹਦਾ 60 ਨਹੀਂ ਕਰਨਾ ਆਪਾਂ, ਇਹਦਾ 55,000 ਮੁੱਲ ਕਰਦੇ ਆ, 52,000 ਦੀ ਦੇ ਦਾਂਗੇ।
ਆ ਆ ਆ
ਉਹ ਵੀ ਛੱਡ ਦਾਂਗੇ 2,000, ਉਹਦਾ 50,000 ਦੀ ਪੂਰੀ ਦੇ ਦਾਂਗੇ, ਛੋਟ ਛੱਪਾ ਉਹ 'ਚ ਵੀ ਕਰ ਦਾਂਗੇ ਆਪਾਂ, 50 ਚ ਵੀ ਕਰ ਦਾਂਗੇ, ਕਰ ਦਾਂਗੇ, ਹੋਰ ਕਰ ਦਾਂਗੇ।
52,000 ਦੇ, ਠੀਕ ਹੈ। 50 ਤੋਂ 50 ਚੋਂ ਵੀ ਘਰ ਦੀ ਮਾਨਤਾ। ਲਓ ਵੀ ਲਓ ਦੋਸਤੋ, 50,000 ਦੇ ਵਿੱਚੋਂ ਵੀ ਛੋੜ ਛੱਪਾ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਸੋ ਕੋਈ ਵੀਰ ਆ ਰਿਹਾ ਬੈਠ ਲੈਣ ਇਹ ਜਿਹੜੀ, ਠੀਕ ਆ ਜੀ।
ਦੁੱਧ ਇਹਨੂੰ ਵੀ 18 19 18 20 ਕਿਲੋ, ਇਹਨੂੰ ਵੀ ਨੀ ਕੁਛ ਕਹਿੰਦਾ, ਬਾਕੀ ਕੱਦ ਕਾਠ ਵਾਲੀ ਆ,
ਹਾਂ ਬਿਲਕੁਲ। ਇੱਕ ਹੁੰਦੀਆਂ ਛੋਟੀਆਂ ਵੈੜਾਂ ਦੇ ਵਿੱਚ ਕ੍ਰਾਸ ਆਂਗ ਨਾ, ਵੈਸੇ ਦੁੱਧ ਜੇ HF ਦਾ ਕ੍ਰਾਸ ਆ ਤੇ ਦੁੱਧ ਚੁਆਈ ਜਾਂਦੀਆਂ ਨੇ, ਕੋਈ 18-20 ਲੀਟਰ ਨੂੰ ਮੱਥਾ ਮਾਰ ਜਾਂਦੀਆਂ ਨੇ, ਏਡੀ ਨਹੀਂ ਗੱਲ।
ਚਵਾ ਜਾਂਦੀਆਂ, ਚਵਾ ਜਾਂਦੀਆਂ। ਆ ਪਿਛਾਈ ਸ਼ੂਈ ਆ ਲੈਣੀ, ਦੂਜੀਆਂ ਕ੍ਰਾਸ ਜੀਆਂ ਨਹੀਂ ਆ, ਬਾਕੀ ਠੰਡੀਆਂ ਮਿੱਠੀਆਂ ਸਾਰੀਆਂ।
ਹਾਂ ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਇਹ ਇੱਕ ਲਾਸਟ ਵਿੱਚ ਜਿਹੜਾ ਆਪਾਂ ਤੁਹਾਨੂੰ ਨਗ ਦਿਖਾਉਣਾ ਸੀਗਾ। ਸੋ 50,000 ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ, ਕੋਈ ਵੀਰ ਸੰਪਰਕ ਕਰ ਲੇ, ਠੀਕ ਹੈ ਜੀ। ਸੋ ਮਾਨਤਾਨ ਹਰੇਕ ਨਗ ਦੇ ਵਿੱਚੋਂ ਜਿੰਨਾ ਵੀ ਹੋ ਸਕਦਾ ਗੁੰਜਾਇਸ਼, ਓਨਾ ਹੀ ਛੋਟ ਛੱਪਾ ਹੋ ਜਾਊਗਾ।
ਤੇ ਇਹ ਵਹਿੜਾਂ ਨੇ ਅੱਜ ਵੀਰ ਦੇ ਕੋਲੇ ਚਾਰ ਨਗ। ਸੋ ਪਸ਼ੂ ਚੰਗੇ ਆ ਦੋਸਤੋ, ਇਸੇ ਤਰ੍ਹਾਂ ਜਿਹੜੇ ਪਸ਼ੂ ਆ ਰੂਟੀਨ ਦੇ ਵਿੱਚ ਚੰਗੇ ਹੀ ਆਉਂਦੇ ਆ, ਠੀਕ ਆ ਜੀ। ਤੇ ਬਾਕੀ ਮੇਰਾ ਵੀਰ ਪੜਤਾ ਪੁੜਤਾ ਬੜਾ ਜਾਇਜ਼ ਆ। ਸੋ ਜਿਹੋ ਜੀ ਰੁੱਤ ਚੱਲਣ ਡਈ ਆ, ਵੈਸੇ ਸਾਰੇ ਭਰਾਵਾਂ ਨੇ ਤੁਰ ਫਿਰ ਕੇ ਵੇਖਣਾ ਹੁੰਦਾ, ਠੀਕ ਹੈ ਜੀ। ਥਾਂ ਥਾਂ ਤੇ ਕੋਈ ਟਰਾਈ ਮਾਰਨੀ ਹੁੰਦੀ ਆ ਤੇ ਬਿਲਕੁਲ ਆਸੇ ਪਾਸਿਓਂ ਟਰਾਈ ਮਾਰ ਕੇ ਵੀ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਜੇ। ਆਮ ਨਾਰਮਲ ਅੱਡਿਆਂ ਨਾਲੋਂ ਥੋੜਾ ਬਹੁਤਾ ਤੁਹਾਨੂੰ ਜਿਹੜਾ ਰਿਆਇਤ ਲੱਗੂਗਾ ਕੰਮ ਕਰ। ਤੇ ਭਿੰਦੇ ਵੀਰ, ਇਹ ਗੱਲਬਾਤ ਸੀ ਅੱਜ ਆਪਣੇ ਕੋਲ।
ਹਾਂਜੀ ਹਾਂਜੀ ਵੀਰ ਜੀ।
ਤੇ ਇੱਕ ਕਰ ਦਈਏ ਨੰਬਰ ਸਾਂਝੇ ਆਪਣੇ।
73411।
ਹਾਂਜੀ।
65683।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨਗ ਨੇ ਅੱਜ ਵੀਰ ਦੇ ਕੋਲੇ। ਬਾਕੀ ਪਸ਼ੂ ਜਰੂਰ ਤੁਸੀਂ ਦੱਸ ਦਿਓ ਕਿੱਦਾਂ ਲੱਗੇ ਆ ਤੇ ਰੇਟ ਪੜਤਾ ਜਿੰਨਾ ਵੀ ਬਿਲਕੁਲ ਜੈਨੂਅਨ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।